ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਨਾ ਬਾਰਡਰ ਵਾਲਾ ਸੂਟ ਜਿਹੜਾ ਸ਼ਾਲ ਵਾਲਾ ਹੁੰਦਾ, ਨਾਲ ਸਟੋਲ ਹੁੰਦਾ, ਤੇ ਇਹਦੀ ਸੂਟ ਦੀ ਕਟਿੰਗ ਕਰਨ ਲੱਗੇ ਆ। ਇਹ ਇਸ ਤਰ੍ਹਾਂ ਦਾ ਫਰੰਟ ਸਾਈਡ ਇਦਾਂ ਦੀ ਆ, ਤਿੱਲੇ ਦੇ ਨਾਲ ਇਹਦੀ ਕਢਾਈ ਹੋਈ ਹੋਈ ਆ। ਤੇ ਇਹ ਆਪਾਂ ਇਹਦਾ ਨਾ ਹੁੰਦਾ ਜਿਹੜਾ ਪਣਾ ਬਹੁਤ ਘੱਟ ਹੁੰਦਾ ਤੇ ਗਲਾ ਵਿਚਾਲੇ ਹੁੰਦਾ, ਪਣਾ ਬਹੁਤ ਘੱਟ ਹੁੰਦਾ। ਇਹਨੂੰ ਆਪਾਂ ਪਹਿਲਾਂ ਅਲੱਗ-ਅਲੱਗ ਕਰ ਲੈਣਾ ਸਾਰੇ ਨੂੰ। ਇਹ ਮੈਂ ਤੁਹਾਨੂੰ ਦਿਖਾਉਂਦੀ ਆ ਕਿਵੇਂ ਕਿਵੇਂ ਇਹਦੇ ਪਾਰਟ ਨੇ ਤੇ ਇਹਦੀ ਕਿਵੇਂ ਕਟਿੰਗ ਹੁੰਦੀ ਆ, ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਆ ਫਰੰਟ ਪਾਰਟ ਹੋ ਗਿਆ ਹੈਨਾ ਗਲੇ ਵਾਲਾ, ਤੇ ਇਸ ਤੋਂ ਉੱਤੇ ਜਿਹੜਾ ਇਹਦੀ ਆਪਾਂ ਇੱਥੋਂ ਕਟਾਈ ਕਰਨੀ ਹੈ, ਕਿਉਂਕਿ ਇਹ ਪੂਰਾ ਪੂਰਾ ਜਿੰਨਾ ਕਸਟਮਰ ਦਾ ਹੈ ਵੇ ਉਨਾ ਹੀ ਇਹਦੀ ਲੰਬਾਈ ਹੈਗੀ ਹੈ 46। ਇੱਥੋਂ ਇਹਦੀ ਲਾਈਨ ਹੈ ਜਿਹੜੀ ਇਹ ਕੱਟ ਹੋਊਗੀ ਤੇ ਨੀਚੇ ਤੋਂ ਬਣਿਆ ਹੋਇਆ ਇਹ ਆਹ ਵਾਲਾ ਬਾਰਡਰ ਤੱਕ, ਬੈਕ ਸਾਈਡ ਦਾ ਆਹ ਵਾਲੇ ਬਾਰਡਰ ਤੱਕ ਇੱਥੋਂ ਕੱਟਿਆ ਜਾਊਗਾ। ਤੇ ਇਹ ਅੱਗੇ ਆ ਗਈਆਂ ਬਾਹਾਂ, ਇੱਥੇ ਤੱਕ ਬਾਹਾਂ ਨੇ। ਇਸ ਤੋਂ ਅੱਗੇ ਆ ਗਈ ਸਲਵਾਰ। ਇਧਰਲੀ ਸਾਈਡ ਵੀ ਬਾਰਡਰ ਹੈ ਤੇ ਇਧਰਲੀ ਸਾਈਡ ਵੀ ਬਾਰਡਰ ਹੈ। ਇਹ ਜਿਹੜੀ ਸਲਵਾਰ ਬਣੂਗੀ ਸਾਰੀ ਆਹ ਵਾਲੇ ਸਾਰੇ ਕੱਪੜੇ ਦੀ, ਇਹ ਕਿਵੇਂ ਬਣਾਉਣੀ ਆ, ਪਹਿਲਾਂ ਆਪਾਂ ਸਾਰੇ ਪਾਰਟ ਅਲੱਗ ਕਰ ਲੈਣੇ ਨੇ ਕੱਟ ਕੱਟ ਕੇ, ਉਹ ਕੱਟਦੇ ਆਪਾਂ। ਲਓ ਜੀ, ਪਹਿਲਾਂ ਇੱਧਰਲੇ ਆਪਾਂ ਫਰੰਟ ਸਾਈਡ ਵੀ ਬੈਕ ਸਾਈਡ ਦਾ ਵੀ ਦੋਨੇ ਇਹਨਾਂ ਨੂੰ ਅਲੱਗ ਕਰ ਲੈਂਦੇ ਆ। ਇਹ ਇੱਥੋਂ ਕਟਿੰਗ ਹੋਊਗੀ ਇਹਦੀ। ਆਹ ਵਾਲੀ ਇੱਥੇ ਧਾਰੀ ਜਿਹੀ ਦਿੱਤੀ ਹੁੰਦੀ ਹੈ ਥੋੜ੍ਹੀ ਜਿਹੀ ਖੁੱਲ੍ਹੀ ਜਿਹੀ ਕਰਕੇ, ਇਹਨੂੰ ਆਪਾਂ ਜਿਹੜਾ ਨਾ ਇੱਥੋਂ ਕਟਿੰਗ ਕਰ ਦਾਂਗੇ। ਇਹਦਾ ਥੋੜ੍ਹਾ ਥੋੜ੍ਹਾ ਬਾਰਡਰ ਵਿੱਚ ਆਊਗਾ, ਉਹ ਆਪਾਂ ਕਰਾਂਗੇ ਸੈਟਿੰਗ। ਇੱਥੋਂ ਆਪਾਂ ਕੱਟਣਾ। ਇਹਦੇ ਸਾਰੇ ਪਾਰਟ ਅਲੱਗ-ਅਲੱਗ ਨੇ ਤੇ ਇਹਨਾਂ ਨੂੰ ਆਪਾਂ ਅਲੱਗ ਕਰ ਦੇਣਾ। ਲਓ ਜੀ, ਇਹ ਦੋਨੇ ਪਾਸੇ ਨਾ ਕਮੀਜ਼ ਦੇ ਹੋ ਗਏ ਨੇ। ਇਹਨਾਂ ਨੂੰ ਇੱਥੋਂ ਆਪਾਂ ਬਾਅਦ ਚ ਅਲੱਗ ਕਰ ਲਾਂਗੇ, ਇੱਥੋਂ ਬਾਅਦ ਚ ਅਲੱਗ ਕਰ ਲਾਂਗੇ। ਇਹ ਦੋਨੇ ਕਮੀਜ਼ ਦੇ ਹੋ ਗਏ, ਫਿਰ ਨਾ ਵਧੀਆ ਹਿਸਾਬ ਕਿਤਾਬ ਲੱਗ ਜਾਂਦਾ। ਤੇ ਇੱਥੋਂ ਆਪਾਂ ਬਾਹਾਂ ਜਿਹੜੀਆਂ ਨੇ ਇਹ ਵੀ ਅਲੱਗ ਕਰਨੀਆਂ ਨੇ। ਇਹ ਆਪਾਂ ਇੱਥੋਂ ਨਹੀਂ ਕਰਦੇ ਗੇ, ਹੋ ਸਕਦਾ ਆਪਾਂ ਨੂੰ ਬਾਰਡਰ ਜਿਹੜਾ ਇਹ ਲੈ ਕੇ ਆਉਣਾ ਪਵੇ ਸਲਵਾਰ ਤੇ। ਇਹਨੂੰ ਆਪਾਂ ਇੱਥੋਂ ਜਿਹੜਾ ਨਾ ਕਰ ਲੈਂਦੇ ਹਾਂ ਅਲੱਗ, ਇਹ ਵੀ ਕਟਿੰਗ ਕਰ ਲੈਂਦੇ ਹਾਂ। ਆਹ ਦੇਖੋ, ਆਪਾਂ ਇੱਥੋਂ ਅਲੱਗ ਕੀਤਾ, ਇਹਦੇ 'ਚ ਆਪਾਂ ਮਾਰਜਨ ਛੱਡਿਆ ਹੈਗਾ। ਇਹ ਬਾਂਹ ਦੇ ਉੱਪਰਲੇ ਪਾਸੇ ਆਉਣਾ, ਇਹਦੇ 'ਚ ਆਪਾਂ ਮਾਰਜਨ ਨਹੀਂ ਛੱਡਿਆ ਤੇ ਇੱਧਰ ਬਾਰਡਰ ਵਾਲੇ ਪਾਸੇ ਇਹਦਾ ਮਾਰਜਨ। ਠੀਕ ਹੈ ਜੀ। ਇਹ ਬਾਂਹ ਦਾ ਕੱਪੜਾ ਲੰਬਾਈ ਜ਼ਿਆਦਾ ਹੈ ਥੋੜ੍ਹੀ ਜਿਹੀ ਤੇ ਚੌੜਾਈ ਘੱਟ ਹੈ, ਇਹਦੇ ਦੇ ਵਿੱਚ ਕੱਪੜਾ ਪਊਗਾ ਕਿਉਂਕਿ ਪਣਾ ਜਿਹੜਾ ਬਹੁਤ ਘੱਟ ਚੌੜਾਈ ਵਾਲਾ। ਹੁਣ ਆ ਰਹਿ ਗਈ ਸਲਵਾਰ, ਉਹ ਕਮੀਜ਼ ਦਾ ਕੰਮ ਨਿਬੜ ਗਿਆ, ਬਾਹਾਂ ਤੇ ਅਗਲਾ ਪਿਛਲਾ ਪਾਰਟ, ਤੇ ਇਹ ਇਕੱਲੀ ਸਲਵਾਰ ਹੈ। ਇਹਦਾ ਆਪਾਂ ਹਿਸਾਬ ਕਿਤਾਬ ਲਾਉਣਾ ਵੀ ਕਿਵੇਂ ਬਣਦੀ ਹੈ ਤੇ ਫਿਰ ਤੁਹਾਨੂੰ ਵੀ ਦੱਸਾਂਗੇ।
ਹਾਂਜੀ, ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆ ਜਿਹੜਾ ਇਹਦਾ ਨਾ ਬਰ ਕੱਟ ਹੁੰਦਾ, ਇਹ ਆਪਾਂ ਅਗਲਾ ਫਰੰਟ ਸਾਈਡ ਵੀ ਕਮੀਜ਼ ਦੀ ਤੇ ਬੈਕ ਸਾਈਡ ਵੀ, ਇਹਨੂੰ ਆਪਾਂ ਲਾਹ ਕੇ ਇੱਕ ਸਾਈਡ ਤੇ ਰੱਖ ਦਿੱਤਾ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਬਾਰਡਰ ਵਾਲੀ ਸਲਵਾਰ ਹੈ ਜਿਹੜੀ ਆਪਾਂ ਉਹ ਕੁੰਦੀਆਂ ਪਾ ਕੇ ਕਿਵੇਂ ਇਹਦੇ ਚੋਂ ਬਣਾਉਂਦੇ ਆ, ਉਹ ਚੀਜ਼ ਦੱਸਦੇ ਆ। ਇਹਦੇ ਨਾਲ ਇਹ ਸਲਵਾਰ ਦਾ ਕੱਪੜਾ, ਇਹਦੇ ਦੋਨੇ ਪਾਸੇ ਜਿਹੜੀਆਂ ਨੇ ਇਹ ਆ ਬਾਰਡਰ ਹੈ, ਦੋਨੇ ਪਾਸੇ, ਉੱਧਰ ਵੀ ਉੱਧਰ ਵੀ। ਤੇ ਆਪਾਂ ਪੱਲੇ ਜਿਹੜੇ ਪੱਟਾਂ ਵਾਲੀ ਸਲਵਾਰ ਬਣਾਉਣੀ ਆ, ਉਹ ਕਿਵੇਂ ਬਣਾਉਣੇ ਆ। ਤੇ ਆਹ ਇਹਦਾ ਬਾਜੂ ਦਾ ਕੱਪੜਾ ਆ, ਇਹ ਆਪਾਂ ਇਹ ਵੀ ਦੱਸਾਂਗੇ ਕਿ ਇਹ ਬਾਜੂ ਦਾ ਕੱਪੜੇ ਦੇ ਵਿੱਚ ਇਸ ਤਰ੍ਹਾਂ ਜੋੜ ਜਿਹੜਾ ਆਪਾਂ ਨਾ ਪਾ ਸਕੀਏ, ਹਨਾ। ਤੇ ਇਹਦਾ ਵੀ ਆਪਾਂ ਤੁਹਾਨੂੰ ਹੱਲ ਦੱਸ ਦਿੰਦੇ ਆ। ਜੇ ਆਪਾਂ ਸਲਵਾਰ ਬਣਾਉਣੀ ਆ ਕੁੰਦੀਆਂ ਵਾਲੀ ਤਾਂ, ਤੇ ਜੇ ਦੂਸਰੀ ਬਣਾਉਣੀ ਆ ਫੇਰ ਨਹੀਂ। ਤੇ ਇਹ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਜਿਹੜੀ ਬਾਂਹ ਆ, ਇਹਦੇ ਵਿੱਚੋਂ ਆਪਾਂ ਇੱਕੋ ਹੀ ਬਾਂਹ ਕੱਢਾਂਗੇ। ਤੇ ਇਹ ਆਹ ਦੋਨਾਂ ਸਾਈਡਾਂ ਤੇ ਆਹ ਵਾਲਾ ਬਾਰਡਰ ਹੈ, ਇਹ ਮੈਂ ਮਿਣਤੀ ਕਰੀ ਹੋਈ ਆ, ਹਨਾ, ਮਿਣਤੀ ਕਰਕੇ ਮੈਂ ਤੁਹਾਨੂੰ ਦੱਸਦੀ ਆ ਵੀ ਇਹਦੇ ਦੋਨਾਂ ਪਾਸੇ ਜਿਹੜਾ ਬਾਰਡਰ, ਇਸ ਪਾਸਿਓਂ ਵੀ ਆਪਾਂ ਇੱਕ ਬਾਂਹ ਲਾ ਲਾਂਗੇ, ਬਾਂਹ ਲਾ ਕੇ ਤੇ ਇਸ ਪਾਸਿਓਂ ਜਿਹੜੇ ਆਪਾਂ 31 ਇੰਚ 37 ਇੰਚ ਸਲਵਾਰ ਤਿਆਰ ਹੈ ਤੇ ਆਪਾਂ ਨੂੰ ਇਹ 33 ਇੰਚ ਦੇ ਜਿਹੜੇ ਬਾਲੇ ਨੇ ਚਾਹੀਦੇ ਨੇ, ਉਹ ਵੀ ਆਪਾਂ ਲਾ ਕੇ ਬਾਂਹ ਵੀ ਲਾ ਕੇ ਫਿਰ ਸਲਵਾਰ ਆਪਾਂ ਜਿਹੜੀ ਹੈ ਨਾ ਕਟਿੰਗ ਕਰਨੀ ਹੈਗੀ। ਇਸ ਤਰ੍ਹਾਂ ਕਰਕੇ ਇਹਦੀ ਆ ਜਿਹੜੇ ਦੋ ਬਾਲੇ ਪੈਣੇ ਨੇ, ਇਹਦੀ ਜਿਹੜੀ ਇੱਧਰ ਦੀ ਚੌੜਾਈ ਆ ਇਹ 15 ਇੰਚ ਹੈ ਤੇ ਇਹ ਆਪਣੇ ਪੂਰੇ ਪੌਂਚੇ ਤੇ ਬਾਰਡਰ ਆ ਜਾਊਗਾ। 15 ਇੰਚ ਦਾ ਅੱਧ ਕਰ ਲਓ ਤੁਸੀਂ, 7.5, 7 ਕੋਈ ਇੰਚ ਵੀ ਪੌਂਚੇ ਰੱਖ ਕੇ ਨਾ ਪੂਰੇ ਤੇ ਆ ਜਾਊਗਾ ਬਾਰਡਰ। ਤੇ ਪੌਂਚੇ ਛੋਟੇ ਹੀ ਆ ਉਹਨਾਂ ਦੇ, ਤੇ ਇਸ ਕਰਕੇ ਇਹ ਆਪਾਂ ਲਿਆਵਾਂਗੇ ਤੇ ਕੁੰਦੀਆਂ ਜਿਹੜੀਆਂ ਨੇ ਉਹ ਆਪਾਂ ਛੋਟੀਆਂ ਪਾਵਾਂਗੇ, ਥੋੜ੍ਹੀਆਂ ਜਿਹੀਆਂ ਉੱਚੀਆਂ ਵੀ ਹੋ ਜਾਣਗੀਆਂ ਤਾਂ ਕੋਈ ਗੱਲ ਨਹੀਂ। ਤੇ ਇਸ ਨਾਲ ਨਾ ਸਲਵਾਰ ਬਹੁਤ ਸੋਹਣੀ ਬਣ ਕੇ ਤਿਆਰ ਹੋਊਗੀ। ਸਭ ਤੋਂ ਪਹਿਲਾਂ ਆਪਾਂ ਲਾ ਲੈਂਦੇ ਆ ਇਹਦੇ ਬਾਲੇ। ਇਹ 33 ਇੰਚ ਦੇ ਆਪਾਂ ਲਾਉਣੇ ਨੇ, ਕਿਉਂਕਿ 32 ਇੰਚ ਤਿਆਰ ਹੈ ਜੋ, 1 ਇੰਚ ਨਾ ਆਪਾਂ ਵੱਧ ਲਾਉਣੇ ਨੇਗੇ। ਇੱਥੇ ਆਪਾਂ ਨਿਸ਼ਾਨ ਲਾਇਆ ਹੋਇਆ, ਇਹ 33 ਇੰਚ ਤੇ ਆ ਗਏ। ਅੱਧਾ ਇੰਚ ਉਧਰ ਦਾ ਉਧਰੋਂ ਰਹਿ ਜਾਂਦਾ ਤੇ ਅੱਧਾ ਇੰਚ ਫਿਰ ਉਧਰੋਂ ਹੋ ਜਾਂਦਾ ਹੈਗਾ। ਸਲਵਾਰ ਆਪਣੀ ਵਧੀਆ ਬਣੇ, ਖੁੱਲੀ ਡੁੱਲੀ ਬਣ ਜਾਂਦੀ ਹੈ ਇਸ ਤਰ੍ਹਾਂ। ਆਹ ਵਾਲੇ ਆਪਾਂ ਨਿਸ਼ਾਨ ਲਾ ਕੇ ਤੇ ਇਹਨਾਂ ਨੂੰ ਮਿਲਾ ਕੇ ਆਪਾਂ ਜਿਹੜੀ ਕਟਿੰਗ ਕਰਨੀ ਹੈ, ਇਹਨਾਂ ਨੂੰ ਮਿਲਾ ਕੇ ਸਿੱਧੀ ਲਾਈਨ ਖਿੱਚ ਕੇ ਇਹਦੀ ਆਪਾਂ ਜਿਹੜੀ ਕਟਿੰਗ ਕਰ ਦੇਣੀ ਹੈ। ਤੇ ਇਹ ਆਪਣੇ ਜਿਹੜੇ ਨੇ ਆਪਾਂ ਕੱਟ ਕੇ ਨਹੀਂ ਲਾਉਣੇ ਬਾਰਡਰ, ਇਦਾਂ ਹੀ ਆ ਜਾਣੇ ਨੇ ਆਪਣੇ ਪੌਂਚਿਆਂ ਦੇ। ਇਹਨਾਂ ਨੂੰ ਕੱਟ ਕੇ ਫਿਰ ਉੱਪਰ ਜੋੜ ਨਹੀਂ ਲਾਉਣਾ, ਇਸ ਤਰ੍ਹਾਂ ਹੀ ਆ ਜਾਣਗੇ। ਨੀਚੇ ਮੈਂ ਇੰਨਾ ਮਾਰਜਨ ਰੱਖ ਕੇ ਬੁਕਰਮ ਪਾ ਕੇ ਆਪਾਂ ਅੰਦਰ ਨੂੰ ਮੋੜ ਦਾਂਗੇ, ਠੀਕ ਹੈ ਜੀ। ਤੇ ਇਹਦੀ ਆਪਾਂ ਇੱਥੋਂ ਵਿੱਚੋਂ ਕਟਾਈ ਕਰ ਦਾਂਗੇ। ਫਿਰ ਇਹਨਾਂ ਨੂੰ ਆਪਾਂ ਇੱਕ ਸਾਈਡ ਤੇ ਰੱਖ ਲੈਂਦੇ ਆ।
ਹੁਣ ਇਧਰਲੀ ਸਾਈਡ ਤੋਂ ਆ ਜਿਹੜੀ ਆਪਾਂ ਇਹ ਬਾਜੂ ਲਾਹ ਲੈਣੇ ਆ, ਫਿਰ ਆਪਣੀ ਬਾਜੂ ਦੇ ਵਿੱਚ ਕਦੇ ਵੀ ਜੋੜ ਨਹੀਂ ਆਉਂਦਾ ਤੇ ਸਲਵਾਰ ਵੀ ਵਧੀਆ ਬਣੂ, ਕਮੀਜ਼ ਵੀ ਵਧੀਆ ਬਣੂਗਾ। ਇਹਦੇ ਕੱਪੜੇ ਦੇ ਵਿੱਚ ਵੱਖਰੇ ਵੱਖਰੇ ਜਿਹੜੇ ਨੇ ਨਾ ਪਾਰਟ ਲੱਗੇ ਹੁੰਦੇ ਨੇ। ਬਾਂਹ ਆਪਣੀ ਜਿਹੜੀ ਤਿਆਰ ਹੈ ਉਹ 17.5 ਸੀ, ਚਲੋ ਆਪਾਂ 18, 18.5 ਰੱਖ ਲੈਂਦੇ ਹਾਂ, ਉੱਪਰੋਂ ਆ ਜਾਂਦੀ ਹੈ ਵਿੱਚ। ਆਪਾਂ ਇੱਥੋਂ ਨਾ 18.5 ਰੱਖਦੇ ਹਾਂ। ਬਿਲਕੁਲ ਆਪਾਂ ਕੱਪੜਾ ਜਿਹੜਾ ਸਿੱਧਾ ਕਰਕੇ ਇਸ ਤਰ੍ਹਾਂ ਪੂਰਾ ਪੂਰਾ ਕੱਪੜਾ, ਜੇ ਬਾਰਡਰ ਸਣੇ ਮਿਣੀਏ ਤੇ 19.5 ਹੈ, ਇੱਥੇ ਵੀ 19.5 ਆਉਂਦਾ ਤੇ ਇੱਥੇ ਵੀ ਆਪਣਾ ਜਿਹੜਾ 19.5 ਆਉਂਦਾ। ਇਹਨਾਂ ਆਪਾਂ ਨਿਸ਼ਾਨਾਂ ਨੂੰ ਬਣਾ ਲਾ ਵਿੱਚ ਵੀ ਮੈਚ ਕਰ ਲਾਂਗੇ, ਸਾਰਿਆਂ ਨੂੰ ਮਿਣ ਕੇ ਲਾਈਨ ਲਾ ਲਾਂਗੇ ਤਾਂ ਕਿ ਆਪਣੀ ਵੱਧ ਘੱਟ ਕੋਈ ਵੀ ਕਟਾਈ ਨਾ ਹੋਵੇ। ਇਸ ਤਰ੍ਹਾਂ ਇਹਦੇ ਨਾਲੋਂ ਆਪਾਂ ਬਾਂਹ ਲਾਹ ਲੈਣੀ ਹੈ ਇੱਕ। ਠੀਕ ਹੈ ਜੀ, ਆਹ ਕੱਪੜਾ ਆਪਣਾ ਕੁੰਦੀਆਂ ਦਾ ਬਚ ਗਿਆ ਤੇ ਇਹਦੇ ਨਾਲੋਂ ਆਪਾਂ ਜਿਹੜੀ ਆਹ ਬਾਂਹ ਮੇਚ ਕੇ ਇਹ ਵੀ ਇਹਦਾ ਪੂਰਾ ਕਰ ਲਾਂਗੇ ਆਪਾਂ, ਇੱਥੋਂ ਮੇਚ ਕੇ ਨਾ ਆਹ ਲਾ ਲਾਂਗੇ। ਇਸ ਬਾਂਹ ਦੀ ਲੰਬਾਈ ਵੱਧ ਸੀਗੀ, ਇਸ ਲਈ ਆਪਾਂ ਨੂੰ ਆਹ ਵਾਲਾ ਕੱਪੜਾ ਜਿਹੜਾ ਬੈਲਟ ਦੇ ਕੰਮ ਆ ਜਾਊਗਾ, ਬੈਲਟ ਪਾਉਣ ਦੇ ਕੰਮ ਆ ਜਾਊਗਾ। ਬਾਂਹ ਜਿਹੜੀ ਆਪਣੀ ਇਹਦੇ ਨਾਲੋਂ ਲੱਥ ਜਾਣੀ ਹੈਗੀ। ਇਹਦੀ ਕਟਾਈ ਆਪਾਂ ਫੇਰ ਕਰਦੇ ਹਾਂ, ਇਹਨੂੰ ਵੀ ਇੱਕ ਸਾਈਡ ਤੇ ਰੱਖ ਲੈਂਦੇ ਹਾਂ। ਹੁਣ ਆਪਣੇ ਬਚਿਆ ਕੁੰਦੀਆਂ ਦਾ। ਆ ਪੁੱਠਾ ਕੱਪੜਾ ਕਰਕੇ ਆਪਾਂ ਕੁੰਦੀਆਂ ਜਿਹੜੀਆਂ ਨੇ ਕੱਟਣੀਆਂ ਨੇ ਤੇ ਤੁਹਾਨੂੰ ਦੱਸਦੇ ਹਾਂ ਆਪਾਂ ਕਿਵੇਂ ਕੱਟਦੇ ਹਾਂ। ਆਹ ਆਪਣੀ ਸਲਵਾਰ ਦਾ ਕੱਪੜਾ ਬਚ ਗਿਆ ਇੰਨਾ, ਇਹਦੇ ਚੋਂ ਸੋਹਣੀਆਂ ਕੁੰਦੀਆਂ ਲਹਿ ਜਾਣਗੀਆਂ, ਕਿਉਂਕਿ ਹੁਣ ਜ਼ਿਆਦਾ ਜਿਹੜੀਆਂ ਨੇ ਭਾਰੀਆਂ ਸਲਵਾਰਾਂ ਨਹੀਂ ਪਾਉਂਦੇ ਹੈਗੇ, ਹਲਕੀਆਂ ਹੀ ਪਾਉਂਦੇ ਆ। ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਨਾ ਮੈਚ ਕਰਕੇ ਸਵਾਰਾ ਕਰਕੇ ਕੱਪੜਾ ਜਿਹੜਾ ਰੱਖ ਲੈਣਾ ਗਾ। ਹੁਣ ਆਪਣਾ ਜਿੰਨਾ ਆਪਾਂ ਆਪਣੀ ਲੰਬਾਈ ਹੈ ਹਨਾ, ਉਹ ਰੱਖ ਲੈਣੀ ਹੈ। ਆਪਾਂ 33 ਰੱਖੀ ਹੈ ਮਾਰਜਨ ਸਮੇਤ 33। ਇੱਥੇ ਆਪਣਾ 33 ਦਾ ਨਿਸ਼ਾਨ ਲੱਗ ਜਾਣਾ ਗਾ। ਅੱਗੇ ਕੱਪੜਾ ਬਚਦਾ ਹੈਗਾ 9 ਇੰਚ, 9 ਇੰਚ ਬਣਦਾ। ਇਹਦੀ ਆਪਾਂ ਇਧਰੋਂ ਥੋੜਾ ਜਿਹਾ ਕਰਾਂਗੇ ਇਹਨੂੰ ਤੇ ਉਧਰੋਂ ਵੀ ਆਪਾਂ ਜਿਹੜੀ ਇਹਦੀ ਪੂਰੀ ਜਿਹੜੀ ਮਿਣਤੀ ਕਰ ਲੈਣੀ ਹੈਗੀ। ਆਪਾਂ 33 ਰੱਖ ਲੈਣਾ ਗਾ ਇੱਥੇ, 33 ਰੱਖ ਲਿਆ। ਤੇ 1.5 1.5 ਇੰਚ ਜਿਹੜਾ ਕਾਫੀ ਹੈ ਇਹਨਾਂ ਦਾ, ਜਿਹੜਾ ਆਪਾਂ ਇੱਥੋਂ ਲਵਾਂਗੇ, ਕਿਉਂਕਿ ਇਹਦੇ ਜਿਹੜੇ ਪੌਂਚੇ ਨੇ ਉਹ ਕਾਫੀ ਵੱਡੇ ਨੇ। ਉਹ ਆਪਾਂ ਤਾਂ ਵੱਡੇ ਰੱਖੇ ਨੇ ਵੀ ਸਾਰੇ ਪੌਂਚੇ ਦੇ ਵਿੱਚ ਘੁੰਮ ਜੇ। ਹੁਣ ਆਹ ਵਾਲਾ ਨਿਸ਼ਾਨ ਹੈ ਜਿਹੜਾ, ਇਹ ਆਪਾਂ ਇਸ ਤਰ੍ਹਾਂ ਰੱਖ ਲੈਂਦੇ ਹਾਂ, ਹਨਾ। ਲਓ ਜੀ, ਆਪਾਂ ਤੁਹਾਨੂੰ ਇੱਕ ਦਿਖਾ ਦਿੰਦੇ ਹਾਂ। ਆਹ ਜਿਹੜਾ ਕੱਪੜਾ ਸੀ ਨਾ, ਇਹ ਹੁਣ ਆਪਾਂ ਇਹਦੀ ਮਿਣਤੀ ਕੀਤੀ ਹੈ ਇੱਥੋਂ ਲੈ ਕੇ ਇੱਥੇ ਤੱਕ 33 ਇੰਚ। 33 ਤੋਂ ਅੱਗੋਂ ਜਿਹੜੀ ਇਹਦੀ ਆਪਾਂ 10.5 ਜਾਂ 11 ਤੇ ਰੱਖਦੇ ਹਾਂ ਭਾਰੇ ਬੰਦੇ ਦੇ ਹਿਸਾਬ ਨਾਲ, ਇਹ 9 ਇੰਚ ਬਚੀ ਹੈ। ਇਹ ਆਪਾਂ ਇੱਥੋਂ ਨਾ ਆਸਣ ਵਿੱਚੋਂ ਇੰਨਾ ਕੁ ਕੱਢ ਲਾਂਗੇ। ਆਸਣ ਜਿਹੜਾ ਕੁੰਦੀਆਂ ਕੱਟਣ ਤੋਂ ਬਾਅਦ ਚ ਦੋਨੇ ਜੋੜ ਕੇ ਨਾ ਇੱਥੇ ਥੋੜ੍ਹਾ ਜਿਹਾ ਵਧਾ ਲਾਂਗੇ ਆਪਾਂ, ਤਾਂ ਇੰਨਾ ਕੱਪੜਾ ਆਪਣਾ ਲੈ ਜਾਊਗਾ ਫਾਲਤੂ, ਤੇ ਨਾਲੇ ਜ਼ਿਆਦਾ ਜਿਹੜੀ ਹੈ ਨਾ ਸਲਵਾਰ ਦਾ ਫੇਰ ਜਿਹੜਾ ਜ਼ਿਆਦਾ ਬਹੁਤਾ ਜ਼ਿਆਦਾ ਨਾ ਬਣੂਗਾ, ਠੀਕ ਠੀਕ ਬਣੂਗਾ। ਤੇ ਆਹ ਆਪਾਂ ਵਿੱਚ ਲਾਈਨ ਲਾ ਲੈਣੀ ਹੈ ਜਿੱਥੇ ਫੀਤਾ ਧਰਿਆ, ਤੇ ਇੱਥੋਂ ਆਪਣੀ ਸਲਵਾਰ ਦੀ ਜਿਹੜੀ ਹੈ ਕਟਿੰਗ ਹੋ ਜਾਣੀ ਹੈਗੀ। ਠੀਕ ਹੈ ਜੀ, ਇਹ ਆਪਾਂ ਕਰ ਲੈਂਦੇ ਹਾਂ। ਇੱਥੋਂ ਆਪਾਂ ਇੱਕ ਲਾਈਨ ਲਾ ਲੈਣੀ ਹੈ। ਕਈ ਭੈਣਾਂ ਨੂੰ ਬਾਰਡਰ ਵਾਲੇ ਸੂਟ ਦੇ ਵਿੱਚ ਨਾ ਬੜੀ ਦਿੱਕਤ ਆਉਂਦੀ ਹੈ। ਇਹਦਾ ਆਪਾਂ 1.5 ਇੰਚ ਲਿਆ ਕਿਉਂਕਿ ਇਹਦੀ ਕੰਨੀ ਬਹੁਤ ਚੌੜੀ ਹੈਗੀ। ਆਪਣਾ 1-1 ਇੰਚ ਜਿਹੜਾ ਸਾਈਡ ਤੇ ਰਹਿ ਜਾਊਗਾ, ਅੱਧਾ ਅੱਧਾ ਇੰਚ ਵਿੱਚ ਆ ਜਾਊਗਾ। ਇਸ ਤਰੀਕੇ ਦੇ ਨਾਲ ਨਾ ਆਪਾਂ ਲਾਈਨ ਜਿਹੜੀ ਵਿੱਚ ਖਿੱਚ ਲੈਣੀ ਹੈ, ਥੋੜ੍ਹਾ ਜਿਹਾ ਕੱਪੜਾ ਤਿਲਕਣਾ ਹੋਣ ਕਰਕੇ। ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਹੁਣ ਇਹਨੂੰ ਆਪਾਂ ਇੱਧਰ ਨੂੰ ਕਰ ਲੈਣਾ ਵਾ। ਇਹਨਾਂ ਦਾ ਬੂਟੀਆਂ ਦਾ ਕੋਈ ਚੱਕਰ ਨਹੀਂ, ਇਹਦੀ ਬੂਟੀ ਦੀ ਲਾਈਨ ਇੱਕ ਉੱਪਰ ਨੂੰ ਇੱਕ ਥੱਲੇ ਨੂੰ, ਇਹਦਾ ਕੋਈ ਚੱਕਰ ਨਹੀਂਗਾ। ਆ ਦੇਖੋ, ਮਿਣਤੀ ਕਰਕੇ ਐਨ ਆਪਣੀ ਸਾਰਾ ਬਰਾਬਰ ਆ ਗਿਆ। ਹੁਣ ਆਪਾਂ ਇੱਧਰਲਾ ਜੋੜ ਹੈ ਜਿਹੜਾ ਉਹ ਵੀ ਕੱਟ ਕਰ ਲੈਣਾ, ਤੇ ਜਿਹੜੀ ਹੈ ਆਪਣੀ ਜਿੰਨਾ ਵੀ ਆਪਾਂ ਆਸਣ ਲੈਣਾ ਨਾ ਉਹਦੀ ਮਿਣਤੀ ਕਰ ਲੈਣੀ ਹੈ। ਆਪਾਂ ਇੱਥੇ ਹੀ ਨਹੀਂ ਵੀ ਰੱਖਣਾ, ਆਪਾਂ ਅੱਗੇ ਤੋਂ ਕਟਿੰਗ ਕਰਾਂਗੇ।
ਇੱਥੋਂ ਰੱਖ ਕੇ ਆਪਾਂ ਕਰਾਂਗੇ 10.5। ਇੰਨੀ ਕੁ ਆਪਾਂ ਕੱਟ ਦਾਂਗੇ ਜਿਹੜੀ ਆਸਣ ਆ। ਆ ਦੇਖੋ, ਇੰਨਾ ਕੁ ਆਪਣਾ ਜਿਹੜਾ ਆਸਣ ਹੈ ਨਾ, ਆਹ ਛੋਟਾ, ਇਹ ਕੱਟਿਆ ਜਾਣਾ ਤੇ ਆ ਜਿਹੜਾ ਆਪਣਾ ਵੱਡਾ ਬਣ ਜੂਗਾ ਇੱਥੋਂ ਆਸਣ, ਇੱਥੋਂ ਆਪਾਂ ਕਟਿੰਗ ਕਰ ਦਿੰਨੇ ਆ। ਲਓ ਜੀ, ਇਦਾਂ ਆਪਣੇ ਆ ਕੁੰਦੀਆਂ ਆ ਜਾਣੀਆਂ ਨੇ, ਇਹ ਪੁੱਠੀਆਂ ਜੋੜੀਆਂ ਹੋਈਆਂ ਨੇ ਤੇ ਆਹ ਪੱਲੇ ਜਿਹੜੇ ਸਿੱਧੇ ਨੇ। ਇਸ ਤਰ੍ਹਾਂ ਆਪਣੇ ਸਲਵਾਰ ਦੀ 6.5 ਇੰਚ ਮੂਹਰੀ ਰੱਖ ਕੇ ਤੇ ਇੱਥੋਂ ਆਪਾਂ ਅੰਦਰ ਨੂੰ ਕਰਕੇ ਨਾ ਇਦਾਂ ਸਿਲਾਈ ਲਾਵਾਂਗੇ। ਇਦਾਂ ਅੰਦਰ ਨੂੰ ਕਰਕੇ ਆਪਾਂ ਸਿਲਾਈ ਲਾ ਦਾਂਗੇ ਤੇ ਇੱਥੋਂ ਕਟਾਈ ਪਾ ਦਾਂਗੇ ਤੇ ਫਿਰ ਇਹ ਸਲਵਾਰ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ। ਜਿਨ੍ਹਾਂ ਨੇ ਦੂਸਰੀ ਸਲਵਾਰ ਨਹੀਂ ਪਾਉਣੀ, ਬਾਰਡਰ ਵਾਲੇ ਇਸ ਤਰ੍ਹਾਂ ਪੌਂਚੇ ਬਣਾਉਣੇ ਨੇ, ਇਹ ਇੱਥੋਂ ਬਸ ਇੰਜ ਕਰਕੇ ਆਪਾਂ ਕਰ ਦਾਂਗੇ, ਸਾਰਾ ਬਾਰਡਰ ਵੀ ਆਪਣਾ ਆ ਜਾਊਗਾ ਤੇ ਕੁੰਦੀ ਹੈ ਜਿਹੜੀ ਆਪਣੀ ਇਹ ਵੀ ਨਾ ਬਾਹਲੀ ਭਾਰੀ ਨਾ ਹੌਲੀ, ਸਲਵਾਰ ਬਹੁਤ ਸੋਹਣੀ ਬਣ ਜੂਗੀ। ਤੇ ਇੱਧਰ ਆਪਣੀਆਂ ਜਿਹੜੀਆਂ ਆਹ ਆਪਾਂ ਬਾਹਾਂ ਕਹਿੰਦੇ ਸੀ ਹਨਾ, ਇਹ ਵੀ ਆਪਣੀਆਂ ਪੂਰੀਆਂ ਇਸ ਤਰ੍ਹਾਂ ਲੈ ਜਾਣਗੀਆਂ। ਆਹ ਦੇਖੋ, ਆਪਣੀਆਂ ਬਾਹਾਂ ਜਿਹੜੀਆਂ ਨੇ ਇੱਥੋਂ ਲੈ ਜਾਣਗੀਆਂ, ਇੱਥੋਂ ਆਪਣੀਆਂ ਬਾਹਾਂ ਲੈ ਜਾਣਗੀਆਂ। ਇਹਨੂੰ ਆਪਾਂ ਥੋੜਾ ਜਿਹਾ ਤਾਂਹ ਨੂੰ ਕਰ ਲਾਂਗੇ, ਜਿਹੜੇ ਬਾਰਡਰ ਨੇ ਆਪਣੇ ਬਚ ਜਾਣਗੇ। ਜੇ ਆਪਾਂ ਹਨਾ ਆਪਣੇ ਅੱਵਲ ਤੇ ਹੈ ਨੇ ਸਾਰੇ ਕਿਤੇ, ਆਪਾਂ ਨੂੰ ਬਾਰਡਰ ਦੀ ਲੋੜ ਨਹੀਂ ਹੋਰ ਫਾਲਤੂ ਕਿਤੇ ਲਾਉਣ ਵਾਸਤੇ। ਪੌਂਚਿਆਂ ਤੇ ਵੀ ਆ ਗਏ, ਬਾਹਾਂ ਤੇ ਵੀ ਆ ਗਏ ਤੇ ਅੱਗੇ ਪਿੱਛੇ ਦੇ ਪੱਲੇ ਤੇ ਵੀ ਆ ਗਏ। ਇੱਥੋਂ ਆਪਾਂ ਬਾਂਹ ਕੱਟ ਲੈਣੀ ਹੈ, ਇਹਦੀ ਆਪਣੀ ਬਣ ਜਾਣੀ ਹੈ ਬੈਲਟ, ਇਹਦੀ ਬੈਲਟ ਬਣ ਜਾਣੀ ਹੈਗੀ। ਤੇ ਉਹ ਆਪਣੀ ਸੂਟ ਦੀ ਕਟਿੰਗ ਆਪਾਂ ਫਿਰ ਅਗਲੀ ਵੀਡੀਓ 'ਚ ਦੱਸਾਂਗੇ। ਤੇ ਇਸ ਤਰ੍ਹਾਂ ਤਰੀਕੇ ਦੇ ਨਾਲ ਆਪਾਂ ਕੀਤਾ ਜੀ ਬਾਰਡਰ ਵਾਲੇ ਸਲਵਾਰ ਦੀ ਕਟਾਈ ਅੱਜ। ਤੇ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you.